Jagjit Singh Dallewal ਜੀ ਨੂੰ ਖਨੌਰੀ ਬਾਰਡਰ ਤੋਂ ਸੁੱਤੇ ਪਏ ਲਗਭਗ 3:30 ਦੇ 3 ਦੇ ਕਰੀਬ ਦਾ ਸਮਾਂ ਸੀ ਜਦੋਂ ਚੁੱਕ ਕੇ ਲੈ ਗਈ ਪੁਲਿਸ। ਉਹਨਾਂ ਦੇ ਕੈਂਪ ਨੂੰ ਤੋੜਿਆ ਗਿਆ, ਭੰਨਿਆ ਗਿਆ ਤੇ ਜਿਵੇਂ ਕੋਈ ਬਦਮਾਸ਼ ਵਿਅਕਤੀ ਜਾਂ ਕੋਈ ਇਸ ਤਰ੍ਹਾਂ ਦੇ ਗਲਤ ਬੰਦਿਆਂ ਨੂੰ ਚੁੱਕੀ ਤੇ ਬਿਲਕੁਲ ਉਹਨਾਂ ਤੇ ਕੀ ਕਾਨੂੰਨ ਸੀ ਜਿਹੜਾ ਇਹੋ ਜਿਹਾ ਉਹਨਾਂ ਨੂੰ ਚੁੱਕਣ ਦੇ ਵਿੱਚ ਉਹਨਾਂ ਨੇ ਲਾਗੂ ਕੀਤਾ। ਸਰਕਾਰ ਨੂੰ ਸ਼ਾਇਦ ਇਹ ਲੱਗਦਾ ਹੈਗਾ ਵੀ ਸ਼ਾਇਦ ਇਹਦੇ ਨਾਲ ਇਹਨਾਂ ਦੇ ਐਜੀਟੇਸ਼ਨ ਨੂੰ ਅਸੀਂ ਫੇਲ ਕਰ ਦਿਆਂਗੇ, ਸ਼ਾਇਦ ਉਹਨਾਂ ਦਾ ਭੁਲੇਖਾ ਹੈ ਕਿ ਸਰਕਾਰਾਂ ਬਿਲਕੁਲ ਧੱਕਾ ਕਰਨਾ ਚਾਹੁੰਦੀਆਂ ਨੇ। ਸਾਡੇ ਕਿਸਾਨੀ ਕਰਨ ਵਾਲੇ, ਖੇਤੀ ਕਰਨ ਵਾਲੇ ਲੋਕਾਂ ਨੂੰ ਉਹਨਾਂ ਦੀਆਂ ਮੰਗਾਂ ਸੁਣਨ ਦੀ ਬਜਾਏ ਉਹਨਾਂ ਨੂੰ ਡੰਡੇ ਦੇ ਜ਼ੋਰ ਨਾਲ ਦਬਾਉਣਾ ਚਾਹੁੰਦੇ ਨੇ, ਇਸ ਸੈਕਟਰ ਨੂੰ ਬਰਬਾਦ ਕਰਨਾ ਚਾਹੁੰਦੇ ਆ। ਕਿਹੜਾ ਦੋਸ਼ ਸੀ, ਕਿਹੜਾ ਗੁਨਾਹ ਕੀਤਾ ਸੀ? ਜੇ ਐਂ ਕਿਸਾਨਾਂ ਦੀ ਹਮਦਰਦੀ ਲੱਗਦੀ ਹੈ ਸਰਕਾਰ ਨੂੰ ਵੀ ਉਹ ਨਾ ਬੈਠਣ ਮਰਨ ਵਰਤ ਤੇ, ਕਿਸਾਨ ਹਿਤੈਸ਼ੀ ਕਹਾਉਂਦੀਆਂ ਨੇ ਸਰਕਾਰਾਂ, ਤਾਂ ਗੱਲ ਕਰਨ, ਸਾਡੇ ਮੁੱਦੇ ਬਿਲਕੁਲ ਵਾਜਬ ਤੇ ਜਾਇਜ਼ ਹੈ। ਦੇਖੋ, ਬਿਲਕੁਲ ਇਹ ਗੱਲ ਅਸੀਂ ਪਹਿਲਾਂ ਤੋਂ ਕਹਿੰਦੇ ਆਉਂਦੇ ਹਾਂ ਵੀ ਅਸੀਂ ਕਦੋਂ ਵੀ ਕਿਤੇ ਬੈਲੈਂਸ ਇਸ ਤਰ੍ਹਾਂ ਦਾ ਵਿਗੜ ਨਹੀਂ ਦਿੱਤਾ ਜਿਹਦੇ ਨਾਲ ਕੋਈ ਹਿੰਸਕ ਘਟਨਾਵਾਂ ਹੋਣ। ਅਸੀਂ ਬਿਲਕੁਲ ਸ਼ਾਂਤਮਈ ਪ੍ਰੋਗਰਾਮ ਕੀਤਾ, ਬਿਲਕੁਲ ਸ਼ਾਂਤਮਈ ਪ੍ਰੋਗਰਾਮ ਸੀ ਮਰਨ ਵਰਤ ਵਾਲਾ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵੱਲੋਂ ਖਨੌਰੀ ਬਾਰਡਰ ਦੇ ਉੱਪਰ ਵੱਡਾ ਐਲਾਨ ਕੀਤਾ ਗਿਆ ਸੀਗਾ। ਅੱਜ ਜਿਹੜਾ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਜਥੇਬੰਦੀ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਮਰਨ ਵਰਤ ਦਾ ਜਿਹੜਾ ਐਲਾਨ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਕਿਸਾਨੀ ਮੰਗਾਂ ਨੂੰ ਲੈ ਕੇ ਕੀਤਾ ਗਿਆ ਸੀ, ਕਿਉਂਕਿ 13 ਫਰਵਰੀ ਤੋਂ ਲਗਾਤਾਰ ਕਿਸਾਨ ਦੋ ਬਾਰਡਰਾਂ ਦੇ ਉੱਪਰ, ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਡੇਰੇ ਲਗਾ ਕੇ ਬੈਠੇ ਹੋਏ ਨੇ। ਤਾਂ ਅੱਜ ਵੱਡਾ ਐਲਾਨ ਜਥੇਬੰਦੀ ਦੇ ਪ੍ਰਧਾਨ ਦੇ ਵੱਲੋਂ ਕੀਤਾ ਗਿਆ ਸੀ, ਪਰ ਬੀਤੀ ਸ਼ਾਮ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਦੇ ਵੱਲੋਂ ਉਹਨਾਂ ਨੂੰ ਜਿਹੜਾ ਇਸ ਟਰਾਲੀ ਦੇ ਵਿੱਚੋਂ ਫਾਈਬਰ ਨੂੰ ਤੋੜ ਕੇ ਅੰਦਰੋਂ ਕੁੰਡਾ ਖੋਲ੍ਹ ਕੇ ਗ੍ਰਿਫਤਾਰ ਕਰ ਲਿਆ ਜਾਂਦਾ ਹੈਗਾ। ਤਾਂ ਹੁਣ ਫਿਲਹਾਲ ਜਿਹੜਾ ਦੱਸਿਆ ਜਾ ਰਿਹਾ ਹੈਗਾ ਕਿ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ ਹੈਗਾ। ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਸਹੀ ਨਹੀਂ ਹੈਗੀ। ਪਰ ਸਾਡੇ ਨਾਲ ਇੱਥੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਤੋਂ ਜਸਵਿੰਦਰ ਸਿੰਘ ਲੌਂਗੋਵਾਲ ਨੇ। ਜਸਵਿੰਦਰ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਤੁਹਾਡੀ ਜਿਹੜਾ ਫੋਰਮ ਹੈਗਾ ਉਹਦੇ ਵੱਲੋਂ ਐਲਾਨ ਹੁੰਦਾ ਹੈਗਾ, ਤਾਂ ਹੁਣ ਪੁਲਿਸ ਬਲ ਇਸ ਕਰਕੇ ਗ੍ਰਿਫਤਾਰ ਕਰਕੇ ਲੈ ਜਾਂਦਾ ਹੈਗਾ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ?
ਦੇਖੋ, ਮੈਂ ਸਮਝਦਾ ਵੀ ਪੰਜਾਬ ਦੀ ਸਰਕਾਰ ਹੋਵੇ, ਭਾਵੇਂ ਉਹਨਾਂ ਦੀ ਪੁਲਿਸ, ਭਾਵੇਂ ਹਰਿਆਣੇ ਦੀ ਸਰਕਾਰ ਹੋਵੇ ਜਾਂ ਕੇਂਦਰ ਦੀ, ਉਹਨਾਂ ਨੇ ਰਲ ਮਿਲ ਕੇ ਇਹ ਜੁਆਇੰਟ ਆਪਰੇਸ਼ਨ ਜਿਹੜਾ ਕੀਤਾ ਹੈਗਾ। ਸਾਡੇ ਮੁੱਖ ਲੀਡਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਖਨੌਰੀ ਬਾਰਡਰ ਤੋਂ ਸੁੱਤੇ ਪਏ ਲਗਭਗ 3:30 ਦੇ 3 ਦੇ ਕਰੀਬ ਦਾ ਸਮਾਂ ਸੀ ਜਦੋਂ ਚੁੱਕ ਕੇ ਲੈ ਗਈ ਪੁਲਿਸ, ਕਿਉਂਕਿ ਇਹ ਜਿਹੜਾ ਮਰਨ ਵਰਤ ਦਾ ਐਲਾਨ ਸੀ ਉਹ ਅੱਜ ਉਹਨਾਂ ਨੇ 12 ਵਜੇ ਮਰਨ ਵਰਤ ਤੇ ਬੈਠਣਾ ਸ਼ੁਰੂ ਕਰਨਾ ਸੀਗਾ। ਸਰਕਾਰ ਨੂੰ ਸ਼ਾਇਦ ਇਹ ਲੱਗਦਾ ਹੈਗਾ ਵੀ ਸ਼ਾਇਦ ਇਹਦੇ ਨਾਲ ਇਹਨਾਂ ਦੇ ਐਜੀਟੇਸ਼ਨ ਨੂੰ ਅਸੀਂ ਫੇਲ ਕਰ ਦਿਆਂਗੇ, ਸ਼ਾਇਦ ਉਹਨਾਂ ਦਾ ਭੁਲੇਖਾ ਹੈ। ਇਹ ਲੋਕ ਜਿਹੜੇ ਸੰਘਰਸ਼ ਕਰਦੇ ਆ, ਇਹ ਭੁਲੇਖਾ ਉਹਨਾਂ ਦਾ ਤੋੜਾਂਗੇ। ਅਸੀਂ ਵਿਉਂਤਬੰਦੀ ਕਰ ਰਹੇ ਹਾਂ ਤੇ ਨਾਲ ਦੀ ਨਾਲ ਅਸੀਂ ਸਰਕਾਰ ਨੂੰ ਪੰਜਾਬ ਦੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਉਸ ਨੂੰ, ਡੱਲੇਵਾਲ ਸਾਹਿਬ ਨੂੰ ਰਿਹਾ ਕਰੋ ਜਿੱਥੇ ਵੀ ਹੈਗਾ ਉਹ, ਭਾਵੇਂ ਉਹਨਾਂ ਦੀ ਕੋਈ ਸਿਹਤ ਨੂੰ ਤਕਲੀਫ ਨਹੀਂ ਸੀ, ਉਹ ਬਿਲਕੁਲ ਠੀਕ ਠਾਕ ਸੀਗੇ। ਕੱਲ੍ਹ ਸਗੋਂ ਉਹਨਾਂ ਨੇ ਆਪਣੀ ਪ੍ਰਾਪਰਟੀ ਆਪਦੇ ਪਰਿਵਾਰ ਨੂੰ ਸੌਂਪੀ ਹੈਗੀ ਹੈ। ਉਸ ਤੋਂ ਬਾਅਦ ਠੀਕ ਠਾਕ ਸੀ, ਉਰੇ ਮੌਜ ਨਾਲ ਸੁੱਤੇ ਪਏ ਸੀ ਆਪਦੇ ਕੈਂਪ ਦੇ ਵਿੱਚ। ਉਹਨਾਂ ਦੇ ਕੈਂਪ ਨੂੰ ਤੋੜਿਆ ਗਿਆ, ਭੰਨਿਆ ਗਿਆ ਤੇ ਜਿਵੇਂ ਕੋਈ ਬਦਮਾਸ਼ ਵਿਅਕਤੀ ਜਾਂ ਕੋਈ ਇਸ ਤਰ੍ਹਾਂ ਦੇ ਗਲਤ ਬੰਦਿਆਂ ਨੂੰ ਚੁੱਕੀ ਤਾਂ ਬਿਲਕੁਲ ਉਹਨਾਂ ਤੇ ਕੀ ਕਾਨੂੰਨ ਸੀ ਜਿਹੜਾ ਇਹੋ ਜਿਹਾ ਉਹਨਾਂ ਨੂੰ ਚੁੱਕਣ ਦੇ ਵਿੱਚ ਉਹਨਾਂ ਨੇ ਲਾਗੂ ਕੀਤਾ? ਕਿਹੜਾ ਦੋਸ਼ ਸੀ, ਕਿਹੜਾ ਗੁਨਾਹ ਕੀਤਾ ਸੀ? ਜੇ ਐਂ ਕਿਸਾਨਾਂ ਦੀ ਹਮਦਰਦੀ ਲੱਗਦੀ ਹੈ ਸਰਕਾਰ ਨੂੰ ਵੀ ਉਹ ਨਾ ਬੈਠਣ ਮਰਨ ਵਰਤ ਤੇ, ਕਿਸਾਨ ਹਿਤੈਸ਼ੀ ਕਹਾਉਂਦੀਆਂ ਨੇ ਸਰਕਾਰਾਂ, ਤਾਂ ਗੱਲ ਕਰਨ। ਸਾਡੇ ਮੁੱਦੇ ਬਿਲਕੁਲ ਵਾਜਬ ਤੇ ਜਾਇਜ਼ ਹੈ। ਕਿਸਾਨ
ਪਰ ਕਿਵੇਂ ਦੇਖਦੇ ਹੋ ਕਿ ਪਹਿਲਾਂ ਤਾਂ ਤੁਹਾਡੇ ਫੋਰਮਾਂ ਵੱਲੋਂ ਐਕਸ਼ਨ ਪਲਾਨ ਵੀ ਕੀਤੇ ਗਏ ਸੀ ਕਿ ਅੱਗੇ ਵਧਿਆ ਜਾਵੇਗਾ, ਤਾਂ ਜਿਸ ਦੇ ਵਿੱਚ ਪੁਲਿਸ ਦੇ ਨਾਲ ਤਣਾਅ ਹੋਏ, ਨੌਜਵਾਨ ਦੀ ਇੱਕ ਦੀ ਮੌਤ ਹੋਈ, ਤਾਂ ਹੋਰ ਵੀ ਵੱਡਾ ਨੁਕਸਾਨ ਹੈ ਜਥੇਬੰਦੀਆਂ ਦਾ ਹੋਇਆ। ਪਰ ਹੁਣ ਤਾਂ ਜਿਹੜਾ ਹੁਣ ਤੁਸੀਂ ਪ੍ਰੋਗਰਾਮ ਐਲਾਨਿਆ ਸੀ ਤਾਂ ਬਿਲਕੁਲ ਸ਼ਾਂਤੀਪੂਰਵਕ ਸੀ।
ਦੇਖੋ, ਬਿਲਕੁਲ ਇਹ ਗੱਲ ਅਸੀਂ ਪਹਿਲਾਂ ਤੋਂ ਕਹਿੰਦੇ ਆਉਂਦੇ ਹਾਂ ਵੀ ਅਸੀਂ ਕਦੋਂ ਵੀ ਕਿਤੇ ਬੈਲੈਂਸ ਇਸ ਤਰ੍ਹਾਂ ਦਾ ਵਿਗੜ ਨਹੀਂ ਦਿੱਤਾ ਜਿਹਦੇ ਨਾਲ ਕੋਈ ਹਿੰਸਕ ਘਟਨਾਵਾਂ ਹੋਣ। ਅਸੀਂ ਬਿਲਕੁਲ ਸ਼ਾਂਤਮਈ ਪ੍ਰੋਗਰਾਮ ਕੀਤਾ, ਬਿਲਕੁਲ ਸ਼ਾਂਤਮਈ ਪ੍ਰੋਗਰਾਮ ਸੀ ਮਰਨ ਵਰਤ ਵਾਲਾ। ਇਸੇ ਤਰ੍ਹਾਂ ਹੀ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਰਾਜਧਾਨੀ ਪਹਿਲਾਂ ਦਿੱਲੀ ਵੱਲ ਜਾ ਰਹੇ ਸੀ। ਉਹਨਾਂ ਨੇ ਉਦੋਂ 3-4 ਦਿਨ ਪਹਿਲਾਂ ਹੀ ਜਿਹੜੀਆਂ ਬੈਰੀਗੇਟ ਕੰਧਾਂ ਕੱਢ ਕੇ, ਕਿੱਲ ਕੱਢ ਕੇ ਸੜਕਾਂ ਦੇ ਵਿੱਚ ਸਾਡੇ ਰਸਤਿਆਂ ਨੂੰ ਰੋਕਿਆ ਹੈਗਾ। ਬਿਲਕੁਲ ਹੁਣ ਪੂਰੀ ਦੁਨੀਆ ਨੇ ਦੇਖ ਲਿਆ ਇਹ ਸਾਰਾ ਖੇਡ ਕਿ ਸਰਕਾਰਾਂ ਬਿਲਕੁਲ ਧੱਕਾ ਕਰਨਾ ਚਾਹੁੰਦੀਆਂ ਨੇ। ਸਾਡੇ ਕਿਸਾਨੀ ਕਰਨ ਵਾਲੇ, ਖੇਤੀ ਕਰਨ ਵਾਲੇ ਲੋਕਾਂ ਨੂੰ ਉਹਨਾਂ ਦੀਆਂ ਮੰਗਾਂ ਸੁਣਨ ਦੀ ਬਜਾਏ ਉਹਨਾਂ ਨੂੰ ਡੰਡੇ ਦੇ ਜ਼ੋਰ ਨਾਲ ਦਬਾਉਣਾ ਚਾਹੁੰਦੇ ਨੇ, ਇਸ ਸੈਕਟਰ ਨੂੰ ਬਰਬਾਦ ਕਰਨਾ ਚਾਹੁੰਦੇ ਆ। ਬਿਲਕੁਲ ਵਾਜਬ ਤੇ ਜਾਇਜ਼ ਮੰਗਾਂ ਸਾਡੀਆਂ, ਇਹ ਇਸ ਤਰ੍ਹਾਂ ਜ਼ਬਰ ਨਾਲ ਅਸੀਂ ਦਬਣ ਵਾਲੇ ਨਹੀਂ। ਸਾਡੇ ਹੁਣ ਅਸੀਂ ਪ੍ਰੋਗਰਾਮ ਦੇਖੋ ਉਹੀ ਹੈ ਜਿਹੜਾ ਸੰਘਰਸ਼ ਨੂੰ ਅਸੀਂ ਵਿੱਢਿਆ, ਤਿੱਖਾ ਕੀਤਾ, ਐਲਾਨ ਕੀਤਾ ਹੈ।
ਹੁਣ ਕੀ ਪ੍ਰੋਗਰਾਮ ਅਗਲਾ?
6 ਦਸੰਬਰ ਨੂੰ ਅੱਗੇ ਵਧਣ ਦਾ ਫੈਸਲਾ ਕੀਤਾ ਜਥਿਆਂ ਦੇ ਰੂਪ ਦੇ ਵਿੱਚ। ਅੱਜ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠਣਾ ਸੀ, ਹੁਣ ਉਹਨਾਂ ਦੀ ਥਾਂ ਤੇ ਅੱਗੇ ਹੋਰ ਕੀ ਪੜਾਅ ਦੇ ਉੱਤੇ ਕੌਣ ਬੈਠਣਾ, ਕਿਵੇਂ ਵਿਉਂਤਬੰਦੀ ਕਰਨੀ ਆ, ਉਹ ਅਸੀਂ ਅੱਜ ਮੀਟਿੰਗ ਕਰ ਰਹੇ ਹਾਂ ਦੋਨੇ ਫੋਰਮਾਂ ਦੀ। ਅਗਲਾ ਐਲਾਨ ਕਰਾਂਗੇ, ਸੰਘਰਸ਼ ਪਿੱਛੇ ਨਹੀਂ, ਉਦੋਂ ਤਿੱਖਾ ਹੀ ਹੋਊਗਾ।
ਬਿਲਕੁਲ, ਕਿਸਾਨਾਂ ਦਾ ਕਹਿਣਾ, ਕਿਸਾਨ ਲੀਡਰਾਂ ਦਾ ਕਿ ਜਿਹੜਾ ਸੰਘਰਸ਼ ਹੈਗਾ ਉਹ ਤਿੱਖਾ ਹੋਵੇਗਾ। ਇਹ ਤਸਵੀਰਾਂ ਤੁਸੀਂ ਖਨੌਰੀ ਬਾਰਡਰ ਤੋਂ ਦੇਖ ਰਹੇ ਹੋਗੇ ਕਿ ਜਿਹੜੀ ਇਹ ਜਿਹੜਾ ਤੁਸੀਂ ਫਾਈਬਰ ਦੇਖ ਰਹੇ ਹੋ, ਜਿਹੜੀ ਫਾਈਬਰ ਨੂੰ ਤੋੜ ਕੇ ਅੰਦਰੋਂ ਕੁੰਡਾ ਲਗਾ ਕੇ ਜਗਜੀਤ ਸਿੰਘ ਡੱਲੇਵਾਲ ਸੁੱਤੇ ਪਏ ਸੀਗੇ, ਤਾਂ ਉਸ ਨੂੰ ਜਿਹੜਾ ਬੀਤੀ ਤੜਕ ਸਵੇਰ ਹੀ ਜਿਹੜਾ ਪੁਲਿਸ ਬਲਾਂ ਦੇ ਵੱਲੋਂ ਉਹਨਾਂ ਨੂੰ ਇੱਥੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈਗਾ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਹੈਗਾ ਕਿ ਜਿਹੜਾ ਲੁਧਿਆਣਾ ਦੇ DMC ਹਸਪਤਾਲ ਦੇ ਵਿੱਚ ਲਿਜਾਇਆ ਗਿਆ ਹੈਗਾ। ਫਿਲਹਾਲ ਜਿਹੜਾ ਵੱਖ-ਵੱਖ ਜਥੇਬੰਦੀਆਂ ਦਾ ਜਿਹੜਾ ਫੋਰਮ ਸੀਗਾ, ਜਿਹੜਾ ਖਨੌਰੀ ਬਾਰਡਰ ਦੇ ਉੱਪਰ ਤੇ ਸ਼ੰਭੂ ਬਾਰਡਰ ਦੇ ਉੱਪਰ ਬੈਠਾ ਹੈਗਾ ਕਿਸਾਨੀ ਮੰਗਾਂ ਨੂੰ ਲੈ ਕੇ, ਕਿਸਾਨ ਨੇਤਾ ਦਾ ਕਹਿਣਾ ਕਿ ਜਲਦ ਜਿਹੜਾ ਮੀਟਿੰਗ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਹੈ, ਕਿਉਂਕਿ ਉਹਨਾਂ ਨੇ ਕਿਹਾ ਹੈਗਾ ਕਿ ਜਗਜੀਤ ਸਿੰਘ ਡੱਲੇਵਾਲ ਨੇ ਜੋ ਐਲਾਨ ਕੀਤਾ ਸੀ ਕਿ ਜੇਕਰ ਇੱਕ ਨੇਤਾ ਦੀ ਮਰਨ ਵਰਤ ਦੇ ਦੌਰਾਨ ਮੌਤ ਹੋ ਜਾਂਦੀ ਹੈ ਤਾਂ ਅਗਲਾ ਨੇਤਾ ਉਸ ਦੀ ਜਗ੍ਹਾ ਦੇ ਉੱਪਰ ਮਰਨ ਵਰਤ ਦੇ ਉੱਪਰ ਬੈਠੇਗਾ, ਤਾਂ ਕਿਤੇ ਨਾ ਕਿਤੇ ਇੱਕ ਤਿੱਖਾ ਜਿਹੜਾ ਸੰਘਰਸ਼ ਹੈਗਾ ਉਸ ਦਾ ਜਿਹੜਾ ਐਲਾਨ ਹੈਗਾ ਉਹ ਕਿਸਾਨ ਲੀਡਰਾਂ ਦੇ ਵੱਲੋਂ ਕੀਤਾ ਗਿਆ ਸੀਗਾ। ਤਾਂ ਹੁਣ ਜਲਦੀ ਜਿਹੜਾ ਦੱਸਿਆ ਜਾ ਰਿਹਾ ਕਿ ਦੂਸਰੇ ਜਿਹੜੇ ਕੋਈ ਲੀਡਰ ਨੇ ਕਿਸਾਨ, ਉਹਨਾਂ ਦੀ ਜਿਹੜੀ ਡਿਊਟੀ ਉਹਨਾਂ ਦੀ ਜਗ੍ਹਾ ਤੇ ਲੱਗ ਸਕਦੀ ਹੈਗੀ ਕਿ ਉਹ ਮਰਨ ਵਰਤ ਦੇ ਉੱਪਰ ਬੈਠਣਗੇ। ਕਿਸਾਨ ਲੀਡਰਾਂ ਨੇ ਸਾਫ਼ ਕਰ ਦਿੱਤਾ ਹੈਗਾ ਕਿ ਜੋ ਪ੍ਰੋਗਰਾਮ ਜਥੇਬੰਦੀਆਂ ਦੇ ਵੱਲੋਂ ਦਿੱਤਾ ਗਿਆ ਸੀਗਾ ਉਹ ਇਨ ਬਿਨ ਜਾਰੀ ਰਹੂਗਾ। Summer News ਤੋਂ ਕੁਲਵੀਰ ਸਿੰਘ, ਖਨੌਰੀ ਬਾਰਡਰ, ਸੰਗਰੂਰ।